ਤਪਦੀ ਗਰਮੀ ਤੋਂ ਬਾਅਦ ਬਰਸਾਤ ਆਈ ਤੇ ਲੋਕਾਂ ਨੇ ਬੜੀਆਂ ਅਰਦਾਸਾਂ ਦੇ ਨਾਲ ਮੀਂਹ ਪਵਾਇਆ ਔਰ ਚਿਹਰਿਆਂ ਤੇ ਖੁਸ਼ੀ ਆਈ, ਪਰ ਕੀ ਪਤਾ ਸੀ ਕਿ ਇਸ ਬਰਸਾਤ ਨੇ ਕਈ ਲੋਕਾਂ ਦੇ ਘਰ ਦੇ ਵਿੱਚ ਸੱਥਰ ਵਿਛਾ ਦੇਣੇ ਨੇ। ਤਾਂ ਦੋਸਤੋ, ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿੱਥੇ ਖੰਭੇ ਡਿੱਗਣ ਦੇ ਨਾਲ ਕਿਸੇ ਦੀ ਮੌਤ ਹੋ ਗਈ ਹੈ ਜਾਂ ਦਰੱਖਤ ਡਿੱਗਣ ਦੇ ਨਾਲ ਕੋਈ ਜ਼ਖਮੀ ਹੋ ਗਿਆ ਜਾਂ ਕਿਸੇ ਪਰਿਵਾਰ ਦੇ ਘਰ ਦੀ ਛੱਤ ਡਿੱਗਣ ਦੇ ਨਾਲ ਕਿਸੇ ਦੀ ਮੌਤ ਹੋ ਗਈ ਹੈ। ਤਾਂ ਬੇਹੱਦ ਹੀ ਕਹਿ ਲਓ ਕਿ ਦਰਦਨਾਕ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਕੁਦਰਤ ਨੇ ਕਹਿਰ ਕਮਾਇਆ। ਤਾਜ਼ਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ ਫਾਜ਼ਿਲਕਾ ਜ਼ਿਲ੍ਹੇ ਤੋਂ ਅਬੋਹਰ ਦਾ, ਜਿੱਥੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ, ਜਿਸ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਘਰ ਨੂੰ ਪਾਲਦੇ ਪੋਸ਼ਦੇ ਸੀ, ਮਜ਼ਦੂਰੀ ਕਰਦੇ ਸੀ ਪੰਜਾਹ ਸਾਲਾਂ ਦੇ Punjab ਸਿੰਘ। ਤਾਂ ਬਰਸਾਤ ਆਉਣ ਦੇ ਕਾਰਨ ਕਮਰੇ ਦੀ ਛੱਤ ਚੋਂਦੀ ਸੀ, ਪਾਣੀ ਜਿਹੜਾ ਫਰਸ਼ ਤੇ ਡਿੱਗ ਗਿਆ ਔਰ ਤਾਂ ਉਹ ਕੋਸ਼ਿਸ਼ ਕਰ ਰਿਹਾ ਸੀਗਾ ਕਿ ਫਰਸ਼ ਤੇ ਪਾਣੀ ਨਿਕਲ ਰਿਹਾ ਹੈ ਤਾਂ ਉਹਨੂੰ ਸਾਫ਼ ਕਰ ਦਈਏ, ਬਾਹਰ ਕੱਢ ਦਈਏ, ਪਰ ਇਹ ਨਹੀਂ ਸੀ ਪਤਾ ਕਿ ਅਚਾਨਕ ਛੱਤ ਉਸ ਦੇ ਉੱਪਰ ਆ ਕੇ ਡਿੱਗ ਜਾਏਗੀ। ਤਾਂ ਦਿਹਾੜੀ ਦਾ ਕੰਮ ਕਰਕੇ ਪਰਿਵਾਰ ਪਾਲਦਾ ਹੈ। ਇਸ ਹਾਦਸੇ ਦੇ ਵਿੱਚ ਪਰਿਵਾਰ ਦੀਆਂ ਦੋ ਮਹਿਲਾਵਾਂ ਵੀ ਜ਼ਖਮੀ ਹੋ ਗਈਆਂ ਨੇ ਔਰ ਬਾਕੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਅਬੋਹਰ ਦੇ ਕਿੱਲਿਆਂ ਵਾਲੀ ਰੋਡ ਤੇ ਸਥਿਤ ਮੋਹਨ ਨਗਰ ਦੇ ਵਿੱਚ ਅੱਜ ਸਵੇਰੇ ਹੀ ਇਹ ਹਾਦਸਾ ਹੋਇਆ, ਜਿੱਥੇ ਇੱਕ ਦੀ ਮੌਤ ਔਰ ਦੋ ਜਾਣੇ ਜ਼ਖਮੀ ਹੋ ਗਏ ਨੇ। ਤਾਂ ਦੱਸ ਦਈਏ ਕਿ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਜ਼ਖਮੀਆਂ ਨੂੰ ਦਾਖਲ ਕਰਵਾਇਆ ਗਿਆ। ਬਾਕੀ ਪਰਿਵਾਰਕ ਮੈਂਬਰਾਂ ਦੇ ਹਾਲ ਤੁਸੀਂ ਆਪ ਹੀ ਦੇਖ ਲਓ।
ਕੀ ਗੱਲ ਕੀ ਹੋਈ ਸੀ ਜੀ, ਥੋੜ੍ਹਾ ਜਿਹਾ ਦੱਸਿਓ।
ਹਾਂ, ਉਹ ਤੂੰ ਪਰ
ਸਮਾਨ ਹੀ ਕੱਢਣ ਗਏ ਸੀ ਅੰਦਰ ਤੇ ਉਹਨੇ ਨੂੰ ਛੱਤ ਡਿੱਗ ਗਈ।
ਅੱਛਾ, ਕੌਣ ਕੌਣ ਗਿਆ ਸੀ ਅੰਦਰ?
ਮੇਰੀ ਸਿਸਟਰ, ਮੋਮ ਤੇ ਡੈਡ।
ਕੀ ਕੀ ਨਾਮ ਸੀ ਉਹਨਾਂ ਦੇ?
Punjab ਸਿੰਘ ਡੈਡੀ ਦਾ ਨਾਮ, ਮੰਮਾ ਦਾ ਰਾਣੋ ਕੌਰ ਤੇ ਵੱਡੀ ਭੈਣ ਦਾ ਨਾਮ ਸ਼- ਕਮਲ।
ਅੱਛਾ। ਹੂੰ ਹੂੰ ਹੂੰ। ਅੱਛਾ, ਫਿਰ ਮਤਲਬ ਅ, ਕਿ- ਕਿਹਨਾਂ ਨੇ ਕੱਢਿਆ ਬਾਹਰ ਤੁਹਾਨੂੰ?
ਬਾਹਰ ਮਹੱਲੇ ਵਾਲਿਆਂ ਨੇ ਕੱਢਿਆ ਜੀ।
ਮਹੱਲੇ ਵਾਲਿਆਂ ਨੇ ਕੱਢਿਆ?
ਹਾਂਜੀ।
ਕੀ ਕੰਮ ਕੀ ਕਰਦੇ ਆ ਪਾਪਾ ਤੁਹਾਡੇ?
ਪਾਪਾ ਕੁਛ ਨਹੀਂ ਕਰਦੇ।
ਅੱਛਾ।
ਲੱਤ ਟੁੱਟੀ ਸੀ, ਕੰਮ ਨਹੀਂ ਸੀ ਹੁੰਦਾ ਨਾ।
ਹਾਂਜੀ, ਲੱਤ ਟੁੱਟੀ ਸੀ, ਐਕਸੀਡੈਂਟ ਹੋਇਆ ਸੀ ਪਹਿਲਾਂ।
ਅੱਛਾ, ਲੱਤ ਟੁੱਟੀ।
ਹਾਂਜੀ।
ਅੱਛਾ ਅੱਛਾ। ਤੇ ਵੈਸੇ ਤੁ- ਤੁਸੀਂ ਕੀ ਕੰਮ ਕਰਦੇ ਹੋ ਘਰ?
ਅਸੀਂ ਘਰਾਂ ਦਾ ਕਰਦੇ ਹਾਂ।
ਅੱਛਾ, ਘਰ ਦਾ।
ਹਾਂਜੀ।
ਪਹਿਲੇ ਕੀ ਕੰਮ ਕਰਦੇ, ਪੱਲੇਦਾਰੀ ਦਾ ਕੰਮ ਕਰਦੇ ਸੀ ਪਾਪਾ?
ਇਹ ਐਟੋ ਚਲਾਉਂਦੇ ਸੀ ਤੇ ਬਾਅਦ ਚ ਫਿਰ ਲੱਤ ਤੋਂ ਇਹਨਾਂ ਤੋਂ ਚੱਲਿਆ ਨਹੀਂ ਐਟੋ।
ਹਾਂਜੀ, ਪੱਲੇ ਦਾ ਆਟੋ ਚਲਾਉਂਦੇ ਸੀ।
ਵੇਖਿਆ ਥੱਲੇ ਆਏ ਬੈਠੇ ਸੀ ਦਾ ਤੇ ਮੈਂ ਜਾ ਕੇ ਦੌਰਾ ਪੱਥਰ ਪੁੱਥਰ ਪਾਸੇ ਹਟਾਏ, ਦੌਰਾ ਵੇਖਿਆ ਤੇ ਉਦੋਂ ਜਾ ਕੇ ਕੱਢਿਆ ਮੈਂ।
ਹੂੰ। ਅੱਛਾ। ਹੂੰ ਹੂੰ। ਕਿੰਨੇ ਜਣਾਂ ਨੂੰ ਸਿਵਲ ਹਸਪਤਾਲ ਚ ਲਿਜਾਇਆ ਗਿਆ ਸੀ?
ਪਹਿਲਾਂ ਤਾਂ ਇੱਕ ਜਣੇ ਨੂੰ ਲੈ ਕੇ ਗਏ, ਹੁਣ ਦੋ ਜਣਿਆਂ ਨੂੰ ਲੈ ਕੇ ਗਏ।
ਅੱਛਾ, ਹੋਰ ਕੀ ਨੁਕਸਾਨ ਹੋਇਆ ਜੀ ਇਹਨਾਂ ਦੀ? ਕਿਹੜੇ ਕਿਹੜੇ ਕ- ਸਮਾਨ ਪਿਆ ਸੀ ਕਮਰੇ ਦੇ ਵਿੱਚ, ਤੁਸੀਂ ਮੌਕੇ ਤੇ ਪਹੁੰਚੇ ਸੀ?
ਕ- ਸਾਰਾ ਹੀ ਸਮਾਨ ਹੈ ਜੀ ਅੰਦਰ ਹੀ ਪਿਆ ਸੀ ਜੀ, ਬੈੱਡ ਬੁੱਡ ਸਾਰਾ ਕੁਝ ਅੰਦਰ ਹੀ ਹੈਗਾ ਸੀ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੀ ਇਹ ਪਰਿਵਾਰ ਦਾ?
ਨੁਕਸਾਨ ਵਾਹਵਾ ਹੋ ਗਿਆ ਜੀ।
ਚਾਚੇ ਦਾ ਲੜਕਾ ਹੈ ਜੀ।
ਅੱਛਾ ਜੀ, ਕੀ ਨਾਮ ਕੀ ਇਹਨਾਂ ਦਾ ਜੀ?
Punjab ਸਿੰਘ।
ਕੀ ਗੱਲਬਾਤ ਕੀ ਹੋਈ ਹੈ ਜੀ ਥੋੜ੍ਹੀ?
ਬਸ ਆਹ ਛੱਤ ਡਿੱਗੀ ਸੀ, ਛੱਤ ਡਿੱਗਣ ਕਰਕੇ ਬੱਚੇ ਬਾਹਰ ਸੀ, ਬਾਕੀ ਮੈਂ ਤਾਂ ਹੁਣੇ ਪਹੁੰਚਿਆ ਹੀ ਹਾਂ ਹਾਲੇ, ਮੈਨੂੰ ਪੂਰਾ ਪੂਰਾ ਪਤਾ ਵੀ ਨਹੀਂ ਹੈਗਾ ਜੀ।
ਅੱਛਾ, ਕੀ ਕਾਰਨ ਕੀ ਹੈ ਛੱਤ ਡਿੱਗੇ ਦਾ ਜੀ?
ਕਾਰਨ ਪਾਣੀ ਪੂਣੀ ਪੈ ਗਿਆ ਜੀ, ਇਹ ਪਾਣੀ ਪੈਣ ਕਰਕੇ ਛੱਤ ਡਿੱਗ ਗਈ। ਗਰੀਬ ਬੰਦਾ ਸੀ ਵਿਚਾਰਾ ਜੀ।
ਠੀਕ। ਠੀਕ ਹੈ ਜੀ। ਕੀ ਕੰਮ ਕੀ ਕਰਦੇ ਸੀ ਇਹ?
ਕੰਮ ਬਸ ਦਿਹਾੜੀ ਮਿਹਨਤ ਮਜ਼ਦੂਰੀ ਕਰਦੇ ਜੀ।
ਠੀਕ ਹੈ ਜੀ, ਠੀਕ। ਹਾਂ, ਜਿਹੜੇ ਆਸ-ਪਾਸ ਦੇ ਲੋਕ ਜਿਹੜੇ ਆ ਉਹਨਾਂ ਦੇ ਅੱਥਰੂ ਪੂੰਝਦੇ ਦਿਖਾਈ ਦੇ ਰਹੇ ਆ।
ਸਾਰੇ ਮੇਰੇ ਡੈਡੀ ਨੂੰ ਕੁਝ ਹੋਇਆ ਦੱਸਾਂ।
ਤਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਅ, ਰੋ ਰੋ ਕੇ ਜਿਹੜਾ ਅ, ਅ, ਬੁਰਾ ਹਾਲ ਹੈ। ਇਹ ਵੀ ਜਿਹੜੀ ਹੈ ਮਹਿਲਾ ਜਿਹੜੀ ਹੈ ਉਹ ਵੀ ਇਸ ਛੱਤ ਦੇ ਮਲਬੇ ਦੇ ਥੱਲੇ ਆ ਗਈ ਸੀ ਤੇ ਜਿਨ੍ਹਾਂ ਦੇ ਪੈਰ ਤੇ ਜਿਹੜੀ ਸੱਟ ਵੱਜੀ ਹੈ। ਗਰੀਬ ਪਰਿਵਾਰ ਸੀ, ਪੱਲੇਦਾਰੀ ਦਾ ਕੰਮ ਕਰਦਾ ਸੀ ਜਿਹੜਾ Punjab ਸਿੰਘ, ਤੇ ਇੱਕੋ ਇੱਕ ਘਰ ਦੇ ਵਿੱਚ ਕਮਾਉਣ ਵਾਲਾ ਆਦਮੀ ਸੀ ਜਿਹੜਾ ਅ, ਇਸ ਹਾਦਸੇ ਤੇ ਵਿੱਚ ਜਿਹੜਾ ਉਹ ਚੱਲ ਬਸਿਆ।